Thank you ਵੀਰੇ।
ਮੇਰਾ ਨਾਮ ਸੇਵਾ ਸਿੰਘ ਹੈ ਵੀਰ ਜੀ।
ਤੇ ਕੀ ਗੱਲਬਾਤ ਹੋਈ ਅੱਜ?
ਸਾਡੇ ਵੀਰ ਜੀ, ਅਸੀਂ ਬਰਾਤ ਤੋਂ ਵਾਪਸ ਆ ਰਹੇ ਸੀ, ਸਾਡਾ ਜਿਹੜੀਆਂ ਆਪਣੀ ਟਰਾਲੀ ਦੇ ਨਾਲ ਐਕਸੀਡੈਂਟ ਹੋਇਆ। ਸਾਡੇ 7 ਬੰਦੇ ਸੀਰੀਅਸ ਨੇ, ਉਹਨਾਂ ਦੇ ਵਿੱਚੋਂ 3 ਬੰਦੇ ਇਹਨਾਂ ਨੇ ਚੰਡੀਗੜ੍ਹ ਰੈਫਰ ਕਰੇ ਨੇ। ਐਂਬੂਲੈਂਸ ਨਹੀਂ ਉਰੇ ਆ ਰਹੀ।
ਕਿੰਨੀ ਦੇਰ ਟਾਈਮ?
ਸਾਡੇ ਘੰਟਾ ਹੋ ਗਿਆ ਵੀਰ ਜੀ, ਬੰਦੇ ਸੀਰੀਅਸ ਨੇ, ਐਂਬੂਲੈਂਸ ਆ ਨਹੀਂ ਰਹੀ। ਨਾ ਉਰੇ ਕੋਈ ਪ੍ਰਾਈਵੇਟ ਐਂਬੂਲੈਂਸ, ਨਾ ਸਰਕਾਰੀ ਹੈ, ਕੁਝ ਵੀ ਨਹੀਂ ਹੈਗਾ।
ਡਾਕਟਰ ਕੀ ਕਹਿੰਦੇ ਤੁਹਾਨੂੰ?
ਡਾਕਟਰ ਕਹਿੰਦੇ ਜੀ ਸਰਕਾਰੀ ਐਂਬੂਲੈਂਸ ਸਾਰੀਆਂ ਬੀਜੀ ਨੇ, ਵੀ ਜੇ ਕੋਈ ਸਰਕਾਰ ਪ੍ਰਾਈਵੇਟ ਤੁਸੀਂ ਲਿਆ ਸਕਦੇ ਹੋ ਤਾਂ ਲੈ ਜਾਓ।
ਡਾਕਟਰ ਨੇ ਆਪ ਗੱਲ ਕੀਤੀ?
ਇਹ ਡਾਕਟਰ ਨੇ ਕਹੀ ਹੈ ਜੀ।
ਤੇ ਕਿੱਥੇ ਹੋਇਆ ਐਕਸੀਡੈਂਟ?
ਇਹ ਐਕਸੀਡੈਂਟ ਆਪਣਾ ਜੀ ਜੌੜੇ ਪੁਲਾਂ ਸੇ ਹੋਇਆ।
ਤੇ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਸਰ, ਅਸੀਂ ਕੋਈ ਐਂਬੂਲੈਂਸ, ਸਾਡੇ ਮਰੀਜ਼ਾਂ ਦਾ ਕੋਈ ਹੱਲ ਹੋ ਜਾਵੇ ਜੀ। ਇੱਕ ਮਰੀਜ਼ ਸਾਡਾ ਡੈੱਡ ਹੋ ਚੁੱਕਿਆ।
ਤੇ ਡਾਕਟਰ ਜਦੋਂ ਸੱਤ ਜ਼ਖਮੀ ਆਏ ਨੇ, ਕੋਈ ਬਾਹਰੋਂ ਡਾਕਟਰ ਨੇ ਬੁਲਾਇਆ?
ਕੋਈ ਡਾਕਟਰ ਨਹੀਂ ਜੀ, ਕੋਈ ਟ੍ਰੀਟਮੈਂਟ ਨਹੀਂ, ਕੋਈ ਕੁਝ ਨਹੀਂ ਹੋ ਰਿਹਾ ਉਹਨਾਂ ਦਾ, ਕੁਝ ਵੀ ਨਹੀਂ ਜੀ।
ਐਮਰਜੈਂਸੀ ਹਾਲਤ ਕੋਈ ਨਹੀਂ
ਕੋਈ ਕੁਝ ਵੀ ਨਹੀਂ ਜੀ, ਕੁਝ ਵੀ ਨਹੀਂ ਹੈਗਾ। ਆਹ ਦੇਖ ਲਓ, ਪਰਚੀਆਂ ਨੇ ਜੀ ਕੋਲ। ਕੋਈ ਪ੍ਰਾਈਵੇਟ ਐਂਬੂਲੈਂਸ ਲਈ ਵੀ 2 ਘੰਟੇ ਹੋ ਗਏ ਸਾਨੂੰ ਬਿਲਕਦੇ ਨੂੰ, ਪ੍ਰਾਈਵੇਟ ਐਂਬੂਲੈਂਸ ਵੀ ਨਹੀਂ ਕੋਈ ਆ ਰਹੀ।
ਐਕਸੀਡੈਂਟ ਹੋਇਆ ਕਿੱਥੇ ਸੀ?
ਇਹ ਜੌੜੇ ਪੁਲਾਂ ਤੇ ਜੀ।
ਕਿੰਨੇ ਜਣੇ ਸੀ?
ਐਂਬੂਲੈਂਸ ਉਹ ਗੱਡੀ ਦੇ ਵਿੱਚ 6-7 ਜਣੇ ਸੀਗੇ ਸਾਡੇ। ਸੱਤ ਜਣੇ ਸੀਗੇ।
ਕਿੰਨੇ ਦੇ ਸੱਟਾਂ ਕਿੰਨੇ ਲੱਗੀਆਂ?
ਸੱਤਾਂ ਦੀ ਲੱਗੀਆਂ ਨੇ।
ਚਮਕੌਰ ਸਾਹਿਬ
ਤਿੰਨ ਅਸੀਂ ਆਪਣਾ ਸਾਡਾ ਭੈੜੀ ਮਾਨਸਾ ਪਿੰਡ ਹੈ ਜੀ।
ਉਹ ਕਿੱਥੋਂ ਆਏ ਸੀ ਤੁਸੀਂ?
ਅਸੀਂ ਮੁਕਤਸਰ ਸਾਹਿਬ ਤੋਂ ਆਏ ਸੀ।
ਤੇ ਵਿਆਹ ਕਿਹਦਾ ਸੀ ਅੱਜ?
ਮੇਰੇ ਭਤੀਜੇ ਦਾ ਸੀ।
ਤੇ ਕਿੱਥੇ ਜਾ ਰਹੇ ਸੀ ਤੁਸੀਂ?
ਵਾਪਸੀ ਆ ਰਹੇ ਸੀ ਵਿਆਹ ਕੇ।
ਕੀ ਗੱਲਬਾਤ ਹੋਈ? ਗੱਡੀ 'ਚ ਕਿੰਨੇ ਜਣੇ?
ਗੱਡੀ 'ਚ ਹੈਗੇ ਛੇ ਸੱਤ ਜਣੇ।
ਲੱਗਿਆ ਕੁਛ ਦੇਖਿਆ ਤੁਸੀਂ ਕਿਵੇਂ ਹੋਇਆ ਐਕਸੀਡੈਂਟ?
ਅਚਾਨਕ ਮੋੜ ਕੱਟਣ ਵੇਲੇ ਹੀ ਮਗਰੋਂ ਟਰਾਲੀ ਆ ਗਈ।
ਗੱਡੀ ਉਹ 'ਚ ਲੱਗੀ?
ਹਾਂ, ਗੱਡੀ ਦੇ ਵਿੱਚ।
ਤੇ ਕਿੰਨੇ ਕੁ ਸੱਟਾਂ ਲੱਗੀਆਂ ਨੇ?
ਸੱਟਾਂ ਕਾਫੀ ਲੱਗੀਆਂ।
ਕੋਈ ਬੰਦਾ ਡੈੱਡ ਵੀ ਹੋਇਆ?
ਹਾਂਜੀ।
ਕੌਣ ਸੀ ਬੰਦਾ ਉਹ ਜੀ?
ਵਿੱਕੀ ਹੈ।
ਨਹੀਂ, ਉਹ ਆਪਣੇ ਤੁਹਾਡੇ ਰਿਸ਼ਤੇਦਾਰ ਆ ਜਾਂ ਕੋਈ ਡਰਾਈਵਰ?
ਹਾਂਜੀ, ਸਾਡਾ ਪ੍ਰਾਹੁਣਾ ਹੈ।
ਵਿਆਹ ਕਿਹਦਾ ਸੀ?
ਹਾਂਜੀ।
ਵਿਆਹ ਕਿਹਦਾ?
ਮੇਰੇ ਭਤੀਜੇ ਦਾ ਸੀ।
ਜਿਹੜੇ ਡੈੱਡ ਹੋਏ, ਗੱਡੀ ਚਲਾ ਰਹੇ ਸੀ?
ਹਾਂਜੀ, ਉਹ ਗੱਡੀ ਚਲਾ ਰਹੇ ਸੀ।
ਜਿੱਥੇ ਹੋਇਆ ਉੱਥੇ ਕੋਈ ਲਾਈਟਾਂ ਵਗੈਰਾ ਨਹੀਂ ਸੀ ਜਾਂ ਕਿਵੇਂ ਕੋਈ ਖਤਰਨਾਕ ਮੋੜ ਸੀ ਜਾਂ ਕੋਈ ਸਪੀਡ ਓਵਰ ਸੀ, ਕੀ ਸੀ?
ਬਾਹਲਾ ਖਤਰਨਾਕ ਬੜਾ ਖਤਰਨਾਕ ਜਿਹਾ ਮੋੜ ਸੀਗਾ ਜੀ। ਹੋਰ ਕੋਈ ਚੱਕਰ ਨਹੀਂ, ਸਪੀਡ ਵੀ ਠੀਕ ਹੀ ਸੀ, ਕੋਈ ਇੰਨੀ।
ਤੁਸੀਂ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਭੜੀਮਾਨ ਸੀ।
ਤੇ ਬਾਕੀ ਹੁਣ ਜਿਹੜੇ ਜ਼ਖਮੀ ਨੇ ਉਹ ਇੱਥੋਂ ਰੈਫਰ ਕਰੇ ਨੇ ਜਾਂ ਉਰੀ ਨੇ?
ਬਾਕੀ ਤਿੰਨ ਚਾਰ ਤਾਂ ਉਰੇ ਨੇ, ਬਾਕੀ ਚੰਡੀਗੜ੍ਹ ਭੇਜਤੇ।
ਹਾਂਜੀ, ਰਾਤ ਸਾਡੇ ਕੋਲ ਮਾਸ ਐਮਰਜੈਂਸੀ ਆਈ। ਉਹਦੇ ਵਿੱਚ ਸਾਡੇ ਕੋਲੇ 8 ਤੋਂ 9 ਬੰਦੇ ਆਏ, ਜੋ ਉਹਨਾਂ ਨੇ ਦੱਸਿਆ ਵੀ ਨੀਅਰ ਜੌੜੇ ਪੁਲ, ਮਲੇਰਕੋਟਲਾ ਵਾਲੀ ਸਾਈਡ ਜੌੜੇ ਪੁਲ ਦੇ ਕੋਲੇ ਟਰਾਲੀ ਦੇ ਨਾਲ ਟੱਕਰ ਹੋਈ ਆ ਉਹਨਾਂ ਦੀ। ਉਹਦੇ ਕਰਕੇ ਸਾਡੇ ਕੋਲੇ 8-9 ਪੇਸ਼ੈਂਟਸ ਕਾਫੀ ਜ਼ਖਮੀ ਹਾਲਤ ਦੇ ਵਿੱਚ, ਕਾਫੀ ਕ੍ਰਿਟੀਕਲ ਸਿੱਕ ਕੰਡੀਸ਼ਨ ਦੇ ਵਿੱਚ ਆਏ। ਉਹਨਾਂ ਦੇ ਵਿੱਚੋਂ ਇੱਕ ਬੰਦੇ ਦੀ ਤਾਂ ਮੌਕੇ ਤੇ ਹੀ ਡੈਥ ਹੋ ਗਈ ਹੈ, ਜੋ ਸ਼ਾਇਦ ਡਰਾਈਵਰ ਦੱਸਿਆ ਜਾ ਰਿਹਾ, ਉਹਦੀ ਤਾਂ ਮੌਕੇ ਤੇ ਹੀ ਡੈਥ ਹੋ ਗਈ। ਬਾਕੀ ਜਿਹੜੇ 4 ਤੋਂ 5 ਪੇਸ਼ੈਂਟ ਸੀਗੇ, ਉਹਨਾਂ ਦੀ ਹਾਲਤ ਕਾਫੀ ਸਿੱਕ ਸੀਗੀ, ਮਲਟੀਪਲ ਇੰਜਰੀ ਸੀਗੀਆਂ, ਹੈਡ ਇੰਜਰੀਜ਼, ਚੈਸਟ ਇੰਜਰੀ ਸੀਗੀਆਂ ਉਹਨਾਂ ਦੇ ਵਿੱਚੋਂ। ਤਾਂ ਆਪਾਂ ਉਹਨਾਂ ਨੂੰ ਫਸਟ ਏਡ ਦੇ ਕੇ ਖੰਨਾ ਸਿਵਲ ਹਸਪੀਟਲ ਦੇ ਵਿੱਚ ਉਹਨਾਂ ਨੂੰ ਅੱਗੇ ਹਾਇਰ ਸੈਂਟਰ GMC 32 Chandigarh ਲਈ ਰੈਫਰ ਕਰ ਦਿੱਤਾ।
ਤੇ ਕਿੰਨੇ ਕੁ ਲੱਗੇ ਵਿੱਚ?
ਹਾਂਜੀ, ਉਹਦੇ ਵਿੱਚੋਂ 4 ਪੇਸ਼ੈਂਟ I think refer ਹੋਏ ਆ, 4 to 5 patient refer ਹੋਏ ਆ।
ਤੇ ਜਿਹੜੀ ਡੈਥ ਹੋਈ ਸੀ, ਉਹ ਬਰੋਡ ਡੈਡ ਹੈ?
ਉਹ ਬ੍ਰੌਡ ਡੈਡ, ਬ੍ਰੌਡ ਡੈਡ। ਉਹ ਤਾਂ ਇੰਸਟੈਂਟ ਹੀ ਮੌਕੇ ਤੇ ਹੀ ਉਹਦੀ ਡੈਥ ਹੋ ਗਈ।